ਸਮੂਹ ਸਿੱਖ ਜਗਤ ਨੂੰ, ਜਿੱਥੇ ਕਿਤੇ ਵੀ ਤੁਸੀਂ ਇਸ ਵੇਲੇ ਸਾਨੂੰ ਦੇਖ ਰਹੇ ਹੋ, ਸਾਰਿਆਂ ਨੂੰ ਇਸ ਵਿਲੱਖਣ ਸ਼ੋਅ ਟਾਕਿੰਗ punjab ਸਾਡੀ ਸਮੁੱਚੀ ਟੀਮ ਵੱਲੋਂ ਅਸੀਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਗੱਜ ਵੱਜ ਕੇ ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਹਾਂ ਅਮਰੀਕਾ ਤੋਂ। ਅਮਰੀਕਾ 'ਚ ਚੋਣਾਂ ਹੋਈਆਂ ਨੇ, ਮੇਅਰ ਦੀਆਂ ਚੋਣਾਂ ਹੋਈਆਂ ਨੇ ਤੇ ਗਵਰਨਰ ਦੀਆਂ ਚੋਣਾਂ ਹੋਈਆਂ ਨੇ। ਉਹਨਾਂ ਦੇ ਵਿੱਚ ਮਮਦਾਨੀ, ਜ਼ੋਹਰਾਨ ਮਮਦਾਨੀ, ਡੈਮੋਕ੍ਰੇਟ ਪਾਰਟੀ ਦਾ ਮੇਅਰ ਦਾ ਲੀਡਰ ਉੱਥੇ ਨਿਊਯਾਰਕ ਤੋਂ, ਬਹੁਤ ਤਕੜੀ ਜਿੱਤ ਦਰਜ ਕੀਤੀ ਹੈ। ਆਫਤਾਬ ਪੁਰੇਵਾਲ ਪਿਛੋਕੜ punjab ਦਾ, ਤੇ ਉਹਨਾਂ ਨੇ ਸਿਨਸਨਾਟੀ ਦੇ ਮੇਅਰ ਵਜੋਂ ਚੋਣ ਜਿੱਤੀ ਹੈ। ਤੇ ਇਸੇ ਤਰ੍ਹਾਂ ਖਾਲਿਸਤਾਨੀ ਸਵਰਨਜੀਤ ਸਿੰਘ ਬੁਲੰਦ ਕਰਦੇ ਆਏ ਨੇ, ਉਹਨਾਂ ਨੇ ਨਾਰਵਿਚ ਸ਼ਹਿਰ ਦੇ ਮੇਅਰ ਦੀ ਚੋਣ ਜਿੱਤ ਲਈ ਹੈ। ਇਹ ਆਪਣੇ ਆਪ ਦੇ ਵਿੱਚ ਪ੍ਰਾਪਤੀ ਹੈ। ਮਮਦਾਨੀ ਅਤੇ ਸਵਰਨਜੀਤ ਸਿੰਘ ਦੀ ਜਿਹੜੀ ਜਿੱਤ ਆ, ਉਸਨੇ ਮੈਂ ਕਹਿੰਦਾ ਕਿ ਸੋ ਸਵਰਨਜੀਤ ਸਿੰਘ ਹੋਰਾਂ ਨੇ ਨਾਰਵਿਚ ਸ਼ਹਿਰ ਦੇ ਵਿੱਚ ਇੱਕ ਅਜਾਇਬ ਘਰ ਸ਼ੁਰੂ ਕੀਤਾ ਸੀ, ਜਿੱਥੇ ਸ਼ਹੀਦਾਂ ਦੀਆਂ ਤਸਵੀਰਾਂ ਲਾਈਆਂ ਗਈਆਂ ਸਨ ਤੇ ਜਿੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ, ਵੀਹਵੀਂ ਸਦੀ ਦੇ ਮਹਾਨ ਯੋਧੇ ਅਤੇ ਸਿੱਖ ਆਗੂ ਮਰਦੇ ਮੁਜਾਹਿਦ, ਉਹ ਜਰਨੈਲ ਜਿਨ੍ਹਾਂ ਨੇ ਦੁਨੀਆ ਨੂੰ ਇਹ ਦਿਖਾਇਆ ਕਿ ਉਹ ਬਹੁਤ ਥੋੜ੍ਹੇ ਸਿੰਘਾਂ ਦੇ ਨਾਲ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਇੱਕ ਵੱਡੀ ਤਾਕਤ ਨੂੰ ਟੱਕਰ ਦੇ ਸਕਦੇ ਨੇ, ਜਿਹੜੀ ਜ਼ੁਲਮ ਦੀ ਤਾਕਤ ਹੈ, ਜ਼ੁਲਮ ਨੂੰ ਟੱਕਰ ਦੇ ਸਕਦੇ ਨੇ, ਇਹ ਸਾਬਤ ਕੀਤਾ ਸੀ। ਉਹਨਾਂ ਦੀ ਤਸਵੀਰ ਉਸ ਅਜਾਇਬ ਘਰ ਦੇ ਵਿੱਚ ਲਾਈ ਸੀ, ਜਿਸ ਤੋਂ ਬਾਅਦ ਨਿਊਯਾਰਕ ਦੇ ਵਿੱਚ ਭਾਰਤੀ ਐਮਬੈਸਡਰ, ਭਾਰਤੀ ਕੌਂਸਲੇਟ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਅਮਰੀਕਾ ਦੇ ਵਿੱਚ india ਦੇ ਕੌਂਸਲਰ ਕੌਂਸਲਖਾਨੇ ਹੈਗੇ ਨੇ, ਉਹਨਾਂ ਵੱਲੋਂ ਵੀ ਹਾਏ ਤੌਬਾ ਕੀਤੀ ਗਈ ਸੀ ਤੇ ਕੁਝ ਕਾਰਨਾਂ ਕਰਕੇ ਉਹ ਤਸਵੀਰ ਫਿਰ ਉਤਾਰਨੀ ਪਈ ਸੀ। ਉਹ ਸਵਰਨਜੀਤ ਸਿੰਘ ਦੇ ਨਿੱਜੀ ਯਤਨਾਂ ਕਰਕੇ ਇਸ ਤਰੀਕੇ ਨਾਲ ਹੋਇਆ ਸੀ। ਉਹਨਾਂ ਨੇ ਉੱਥੇ ਹੁਣ ਵੀ ਇੱਕ ਮਿਊਜ਼ੀਅਮ ਬਣਾਇਆ ਹੋਇਆ, ਸਿੱਖ ਮਿਊਜ਼ੀਅਮ, ਤੇ ਸ਼ਹਿਰ ਦੇ ਵਿੱਚ, ਤੇ ਉਹਨਾਂ ਦੀ ਜਿੱਤ ਹੋਈ ਆ। ਉਹਨਾਂ ਸਾਰਿਆਂ ਨੂੰ ਵਧਾਈ ਦਿੰਦੇ ਆ ਜ਼ੋਹਰਾਨ ਮਮਦਾਨੀ ਨੂੰ। ਜ਼ੋਹਰਾਨ ਮਮਦਾਨੀ ਖਾਸ ਕਰਕੇ ਐਸੀ ਸਿੱਖਾਂ ਵੱਲੋਂ ਉਹਨਾਂ ਦੀ ਜਿੱਤ ਹੋਈ ਆ। ਤੇ world ਸਿੱਖ ਪਾਰਲੀਮੈਂਟ ਦਾ ਜਿਹੜਾ ਇਜਲਾਸ ਸੀਗਾ, ਫੋਰਥ world ਸਿੱਖ ਪਾਰਲੀਮੈਂਟ ਦਾ ਇਜਲਾਸ, ਉਸ ਦੇ ਵਿੱਚ ਜ਼ੋਹਰਾਨ ਮਮਦਾਨੀ ਨੇ ਹਿੱਸਾ ਲਿਆ ਸੀ। ਉਹਦੇ 'ਚ ਉਹਨਾਂ ਨੇ ਸ਼ਿਰਕਤ ਕੀਤੀ ਸੀ ਅਤੇ ਆਪਣੇ ਭਾਸ਼ਣ ਦੇ ਦੌਰਾਨ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਅਤੇ ਉਸ ਦੇ ਵਿੱਚ ਜਿਹੜਾ ਜਸਟਿਨ ਟਰੂਡੋ ਨੇ ਜ਼ਿਕਰ ਕੀਤਾ ਸੀ, ਉਸ ਦੀ ਤਾਇਦ ਕੀਤੀ ਸੀ, ਸਪੋਰਟ ਕੀਤੀ ਸੀ, ਹਮਾਇਤ ਕੀਤੀ। ਲੋਕਾਂ ਦੇ ਦੁਨੀਆ ਦੇ ਕਟਹਿਰੇ ਦੇ ਵਿੱਚ ਖੜਾ ਕਰਦਿਆਂ ਜ਼ੋਹਰਾਨ ਮਮਦਾਨੀ ਨੇ ਜਿਹੜਾ ਆਪਣਾ ਸਿੱਖਾਂ ਦੇ ਲਈ ਜਿਹੜੀ ਸਪੋਰਟ ਆ ਉਹ ਦਿੱਤੀ ਸੀ ਉੱਥੇ ਫੋਰਥ world ਸਿੱਖ ਪਾਰਲੀਮੈਂਟ ਦੇ ਇਜਲਾਸ ਦੇ ਵਿੱਚ, ਨਿਊਯਾਰਕ ਦੇ ਵਿੱਚ ਹੋਇਆ ਸੀ, ਅਮਰੀਕਾ ਦੇ ਵਿੱਚ, ਜਿਸ ਦੀ ਪ੍ਰਧਾਨਗੀ ਤੁਹਾਨੂੰ ਸਾਰਿਆਂ ਨੂੰ ਡਾਕਟਰ ਅਮਰਜੀਤ ਸਿੰਘ, ਕੱਲ੍ਹ ਵੀ ਅਸੀਂ ਡਾਕਟਰ ਅਮਰਜੀਤ ਸਿੰਘ ਹੋਰਾਂ ਦੀ ਗੱਲ ਕੀਤੀ ਸੀ, ਉਹਨਾਂ ਨੇ ਉਸ ਦੀ ਪ੍ਰਧਾਨਗੀ ਕੀਤੀ ਸੀ world ਸਿੱਖ ਪਾਰਲੀਮੈਂਟ ਦੀ। ਸੋ ਇਹਦੇ ਅਰਥ ਕੀ ਨੇ ਸਿੱਖ, ਇਹਨਾਂ ਜਿੱਤਾਂ ਦੇ ਸਿੱਖਾਂ ਲਈ ਕੀ ਅਰਥ ਨੇ ਤੇ ਕੀ ਸਾਨੂੰ ਹੁਣ ਜਿਹੜੀਆਂ ਨੇ ਅੱਖਾਂ ਉਹ ਖੋਲ੍ਹ ਲੈਣੀਆਂ ਚਾਹੀਦੀਆਂ ਨੇ? ਚੀਨੀ ਰਾਜਦੂਤ ਜ਼ਿਆਂਗ ਜੇਦੋਂਗ, ਚੀਨੀ ਰਾਜਦੂਤ ਜ਼ਿਆਂਗ ਜੇਦੋਂਗ ਨੇ ਪਾਕਿਸਤਾਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਜਨਮ ਜਨਮ ਸਥਾਨ ਨਨਕਾਣਾ ਸਾਹਿਬ, ਜਿਸ ਦਾ ਪਹਿਲਾ ਨਾਮ ਰਾਏ ਭੋਏ ਦੀ ਤਲਵੰਡੀ ਹੁੰਦਾ ਸੀ, ਨਨਕਾਣਾ ਸਾਹਿਬ ਕਹਿੰਦੇ ਆ ਅੱਜ ਕੱਲ੍ਹ। ਨਨਕਾਣਾ ਸਾਹਿਬ ਵਿਖੇ, ਗੁਰਦੁਆਰਾ ਸਾਹਿਬ ਵਿਖੇ ਜਿੱਥੇ ਨਾਨਕ ਪਾਤਸ਼ਾਹ ਦਾ ਜਨਮ ਹੋਇਆ, ਉੱਥੇ ਉਹਨਾਂ ਨੇ ਮੱਥਾ ਟੇਕਿਆ। ਤੇ india ਇਸ ਗੱਲ ਤੋਂ ਵੀ ਰੌਲਾ ਪਾ ਰਿਹਾ ਬਈ ਬਹੁਤ ਸਾਰੇ ਲੋਕ, ਬਹੁਤ ਸਾਰੇ ਜਿਹੜੇ ਵੱਡੇ ਲੋਕ ਨੇ, ਵੀ ਆਈ ਪੀ ਨੇ, ਸਰਕਾਰੀ ਦਰਬਾਰੇ ਜਿਨ੍ਹਾਂ ਦੀ ਪਹੁੰਚ ਹੁੰਦੀ ਹੈ, ਵੱਡੀਆਂ ਤਾਕਤਾਂ ਹੁੰਦੀਆਂ ਨੇ, ਉਹਨਾਂ ਦੇ ਸਫੀਰ ਨੇ, ਉਹ ਕਿਸੇ ਵੀ ਚਰਚ ਦੇ ਵਿੱਚ, ਕਿਸੇ ਮੰਦਰ ਦੇ ਵਿੱਚ ਜਾਂਦੇ ਨੇ ਤਾਂ ਇਹ ਆਮ ਗੱਲ ਹੈ। ਪਰ ਗੁਰਦੁਆਰੇ ਦੇ ਵਿੱਚ ਪਹਿਲੇ ਪਾਤਸ਼ਾਹ ਦੇ ਜਨਮ ਸਥਾਨ ਦੇ ਉੱਤੇ ਨਤਮਸਤਕ ਹੋਇਆ ਜਿਆਂਗ ਜ਼ੇਦੋਂਗ, ਚੀਨ ਦਾ ਸਫੀਰ ਆ ਪਾਕਿਸਤਾਨ ਦੇ ਵਿੱਚ। ਤੇ ਇਹ ਆਪਣੇ ਆਪ ਦੇ ਵਿੱਚ ਕੁਝ ਇਸ਼ਾਰੇ ਵੀ ਨੇ ਤੇ ਇਹ ਵੱਡੀ ਗੱਲ ਹੈ। ਸਿੱਖ ਅਸਲ ਦੇ ਵਿੱਚ ਜਿਹੜੇ ਇੱਦਾਂ ਦੇ ਇਸ਼ਾਰੇ ਨੇ ਉਹਨਾਂ ਨੂੰ ਬੁੱਝਣ ਦੇ ਵਿੱਚ ਤੇ ਉਹਨਾਂ ਦੀ ਥਾਹ ਪਾਉਣ ਦੇ ਵਿੱਚ ਅਵੇਸਲੇ ਹੁੰਦੇ ਨੇ। ਇਹਦਾ ਕਾਰਨ ਨਹੀਂ ਮੈਨੂੰ ਸਮਝ ਆਉਂਦਾ, ਪਤਾ ਨਹੀਂ ਕੀ ਗੱਲ ਹੈ। ਤੇ ਬੀਤੇ ਚਾਰ ਪੰਜ ਛੇ ਸਾਲਾਂ ਤੋਂ ਇਹ ਗੱਲ ਅਸੀਂ ਵਾਰ-ਵਾਰ ਕਹਿੰਦੇ ਆਏ ਹਾਂ ਕਿ ਚੀਨ ਦਾ delhi ਦੇ ਵਿੱਚ ਸਫੀਰ ਜਦੋਂ ਦਰਬਾਰ ਦਰਬਾਰ ਸਾਹਿਬ ਸ਼੍ਰੀ Amritsar ਸਾਹਿਬ ਵਿਖੇ ਮੱਥਾ ਟੇਕਣ ਜਾਂਦਾ, ਉਹਦੇ ਕੀ ਅਰਥ ਨੇ? ਰੂਸ ਦਾ ਜਿਹੜਾ ਰੂਸੀ ਫੌਜਾਂ ਦਾ ਜਿਹੜਾ ਮੁਖੀ ਆ, ਉਹ ਜਦੋਂ ਭਾਰਤ ਆਉਂਦਾ ਤਾਂ ਉਹ ਦਰਬਾਰ ਸਾਹਿਬ ਮੱਥਾ ਟੇਕਦਾ, ਉਹਦੇ ਕੀ ਅਰਥ ਨੇ? ਯੂਨਾਈਟਿਡ ਨੇਸ਼ਨ ਦਾ ਜਿਹੜਾ ਭਾਰਤ ਦੇ ਵਿੱਚ ਸਫੀਰ ਆ, ਜਦੋਂ ਉਹ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਜਾਂਦਾ, ਉਹਦੇ ਕੀ ਅਰਥ ਨੇ, ਉਹਦੀ ਕੀ ਅਹਿਮੀਅਤ ਆ, ਇੰਪੋਰਟੈਂਸ ਕੀ ਆ? ਇਸ ਦੇ ਨਾਲ ਹੀ ਅਮਰੀਕਾ ਦਾ ਜਿਹੜਾ ਭਾਰਤ ਦੇ ਵਿੱਚ ਰਾਜਦੂਤ ਆ, ਸਫੀਰ ਆ, ਜਦੋਂ ਉਹ ਸ੍ਰੀ ਦਰਬਾਰ ਸਾਹਿਬ Amritsar ਮੱਥਾ ਟੇਕਣ ਜਾਂਦਾ, ਉਹਦੇ ਕੀ ਅਰਥ ਨੇ? ਸਾਰਿਆਂ ਨੂੰ ਪਤਾ ਐਰਿਕ ਗਾਰਸੇਟੀ ਜਦੋਂ ਗਿਆ ਸੀ, ਉਸ ਨੇ ਇਹ ਨਹੀਂ ਸੀ ਲਿਖਿਆ ਕਿ ਐਸ ਜੀ ਪੀ ਸੀ ਜਾਂ ਭਾਰਤ ਦੇ ਇਹ ਮਹਾਨ ਸਥਾਨ ਦੇ ਉੱਤੇ ਮੈਂ ਆਇਆ ਜਾਂ ਮੇਰੇ ਸੰਬੰਧ ਨੇ ਮੈਨੂੰ ਕਿਵੇਂ ਦਾ ਲੱਗਿਆ। ਇਹ ਸਾਰਿਆਂ ਨੂੰ ਪਤਾ, ਜਦੋਂ ਐਰਿਕ ਗਾਰਸੇਟੀ ਨੇ ਆਪਣੇ ਵਿਜ਼ਟਰ ਬੁੱਕ ਦੇ ਵਿੱਚ ਸ਼ਬਦ ਆਪਣੇ ਵੱਲੋਂ ਲਿਖੇ ਸਨ, ਦਰਜ ਕੀਤੇ ਸਨ, ਉਹਨੇ ਸਪਸ਼ਟ ਸ਼ਬਦਾਂ ਦੇ ਵਿੱਚ ਅਮਰੀਕਾ ਅਤੇ ਸਿੱਖਾਂ ਦੇ ਸੰਬੰਧਾਂ ਦੀ ਗੱਲ ਕੀਤੀ ਸੀ। ਸੋ ਅਮਰੀਕਾ ਦੇ ਵਿੱਚ ਜਿਹੜੀ ਰਾਜਨੀਤੀ ਹੈ, ਹਾਲਾਂਕਿ ਅਸੀਂ ਆਪਣੇ ਤੌਰ ਦੇ ਉੱਤੇ ਇਸ ਨੂੰ ਮਤਲਬ ਦੇਖਦੇ ਹਾਂ, ਅਮਰੀਕਾ ਦੇ ਵਿੱਚ ਜਿਹੜੀ ਰਾਜਨੀਤੀ ਆ ਉਸ ਦੇ ਕਾਫੀ ਵੱਡੇ ਅਰਥ ਨੇ ਤੇ ਇਹ ਮਤਲਬ ਇਹਨੂੰ ਬੁੱਝਣਾ, ਇਹਨੂੰ ਡੀਕੋਡ ਕਰਨਾ, ਇਸ ਦਾ ਮਤਲਬ ਸਿੱਖ ਸੰਦਰਭ, ਸਿੱਖਾਂ ਦੀ ਚੇਤਨਾ ਦੇ ਪਰਸਪੈਕਟਿਵ ਤੋਂ ਅਸੀਂ ਇਸ ਰਾਜਨੀਤੀ ਨੂੰ ਹਮੇਸ਼ਾ ਹੀ ਮਤਲਬ ਸਿੱਖ ਪਰਸਪੈਕਟਿਵ ਤੋਂ ਦੇਖਦੇ ਹੋਏ ਇਹ ਸਮੇਂ-ਸਮੇਂ ਦੇ ਉੱਤੇ ਪ੍ਰੋਗਰਾਮ ਕੀਤੇ ਨੇ ਕਿ ਜਦੋਂ ਟਰੰਪ ਵੀ ਜਿੱਤੇ, ਜਿਸ ਵੇਲੇ ਜੋਏ ਬਾਈਡਨ ਦੀ ਸਰਕਾਰ ਸੀ ਇੱਥੇ, ਉਹ ਪ੍ਰੈਜ਼ੀਡੈਂਟ ਸਨ ਅਮਰੀਕਾ ਦੇ ਵਿੱਚ, ਉਸ ਪਰਸਪੈਕਟਿਵ ਤੋਂ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ। ਪਰ ਇਹ ਜਿਹੜੀ ਗੱਲਬਾਤ ਹੈ, ਇਸ ਨੂੰ ਆਪਾਂ ਆਪਣੇ ਤਰੀਕੇ ਨਾਲ ਦੇਖਣ ਦੀ, ਪਰਖਣ ਦੀ ਕੋਸ਼ਿਸ਼ ਕਰਾਂਗੇ।
ਜਿਆਂਗ ਜ਼ੈਦੋਂਗ ਨੇ ਨਨਕਾਣਾ ਸਾਹਿਬ ਦਾ ਦੌਰਾ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਪੁਰਬ ਦੀ ਵਧਾਈ ਦਿੱਤੀ ਹੈ। ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਇਸ ਵੇਲੇ ਜੇ ਆਪਾਂ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਿਹੜੇ ਸਿੱਖ ਵਿਦਿਆਰਥੀ ਨੇ ਉਹਨਾਂ ਵੱਲੋਂ ਜੋ ਯਤਨ ਕੀਤੇ ਜਾ ਰਹੇ ਨੇ, ਪ੍ਰੋਟੈਸਟ ਕੀਤਾ ਜਾ ਰਿਹਾ, ਜੋ ਉੱਥੇ ਉਹਨਾਂ ਨੇ ਮੋਰਚਾ ਲਾਇਆ ਹੋਇਆ, ਜੇ ਆਪਾਂ ਉਹਦੀ ਗੱਲ ਨਾ ਕਰੀਏ ਇਹ ਵੀ ਨਾ ਇਨਸਾਫੀ ਹੋਊ। ਆਪਣੇ ਮੁੰਡੇ ਨੇ, ਆਪਣੇ ਬੱਚੇ ਨੇ, ਸੋ ਉਹਨਾਂ ਦਾ ਇਹ ਜਿਹੜਾ ਯਤਨ ਇਹ ਕਾਬਲੇ ਤਾਰੀਫ ਆ, ਅਸੀਂ ਪੁਰਜ਼ੋਰ ਤਰੀਕੇ ਨਾਲ ਸਪੋਰਟ ਕਰਦੇ ਹਾਂ। ਪਰ ਇਸ ਮੌਕੇ ਦੇ ਉੱਤੇ ਜਿਹੜਾ punjab ਦੀ ਟੁੱਕੜ ਬੋਚ ਲੀਡਰਸ਼ਿਪ ਆ ਨਾ, ਟੁੱਕੜ ਬੋਚ ਸ਼ਬਦ ਮੈਂ ਵਰਤਿਆ, ਇਹ ਤੁਸੀਂ ਵੀ ਵਰਤ ਲਿਆ ਕਰੋ, ਕੋਈ ਵੀ ਹੈ ਜਿਹੜੇ ਉੱਥੇ ਨਹੀਂ ਗਏ, ਸਾਡੇ ਸਿੱਖ ਜਥੇਬੰਦੀਆਂ ਦੇ ਆਗੂ ਗਏ ਨੇ, ਉੱਥੇ ਖੜ੍ਹੇ ਨੇ ਬਕਾਇਦਾ ਤੌਰ ਦੇ ਉੱਤੇ, ਤੇ ਉਹਨਾਂ ਨੂੰ ਲਗਾਤਾਰ ਉੱਥੇ ਰਹਿਣਾ ਚਾਹੀਦਾ। ਮੋਰਚਾ ਤਾਂ ਲਾ ਦਿੱਤਾ, ਇਹ ਮੋਰਚਾ ਬਣਨਾ ਬਣਦਾ ਸੀ ਸਮੁੱਚੇ punjab ਵੱਲੋਂ ਮੋਰਚਾ ਲਾ ਲਾਇਆ ਜਾਣਾ ਬਣਦਾ ਸੀ, ਪਰ ਇਹਦੇ 'ਚ ਉਹ ਵਿਦਿਆਰਥੀ ਗਗਨਦੀਪ ਸਿੰਘ ਹੋਰੀਂ, ਕੱਲ੍ਹ ਆਪਾਂ ਇੰਟਰਵਿਊ ਵੀ ਉਹਨਾਂ ਦੀ ਦੇਖ ਰਹੇ ਸੀ ਗਗਨਦੀਪ ਸਿੰਘ ਹੋਰਾਂ ਦੀ, ਉਹ ਸਾਰੇ ਵਿਦਿਆਰਥੀ ਸਾਥ ਜਥੇਬੰਦੀ ਹੈ, ਤੇ ਉਹ ਸਿੱਖ ਵਿਦਿਆਰਥੀ ਜਿਹੜੇ ਹੁਣੇ ਵਾਈਸ ਪ੍ਰਧਾਨ ਦੀ ਚੋਣ ਵੀ ਜਿੱਤੇ ਨੇ ਵੀਹ ਕੁ ਦਿਨ ਪਹਿਲਾਂ, ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਆਰ ਐਸ ਐਸ, ਹਿੰਦੂ ਜਥੇਬੰਦੀਆਂ ਅਤੇ ਇੰਡੀਅਨ ਸਟੇਟ ਦਾ ਜਿਹੜਾ punjab ਯੂਨੀਵਰਸਿਟੀ ਨੂੰ ਖੋਹ ਕੇ ਸੈਂਟਰ ਦੇ ਅਧੀਨ ਲੈਣ ਦੀ ਜਿਹੜੀ ਕਾਰਵਾਈ ਆ, ਉਸ ਦੇ ਖਿਲਾਫ ਇਹ ਮੋਰਚਾ ਲਾਇਆ ਹੋਇਆ। ਸੋ ਇਹਦੇ ਬਾਰੇ ਗੱਲਬਾਤ ਕਰਾਂਗੇ। ਹੁਣ ਆਪਾਂ ਜਿਹੜੀ ਉਹ ਪਿੱਟ ਸਿਆਪਾ ਪਾਇਆ ਹੋਇਆ ਨਾ, ਜਿਹੜਾ ਜ਼ੋਹਰਾਨ ਮਮਦਾਨੀ ਦੀ ਜਿੱਤ ਦੇ ਉੱਤੇ, ਸਵਰਨਜੀਤ ਸਿੰਘ ਦੀ ਜਿੱਤ ਦੇ ਉੱਤੇ ਤੇ ਆਫਤਾਬ ਪੁਰੇਵਾਲ ਦੀ ਜਿੱਤ ਦੇ ਉੱਤੇ, ਅਸੀਂ ਇਹ ਦੇਖਦੇ ਹਾਂ ਕਿ ਇਹ ਹੈ ਤਾਂ ਡੈਮੋਕਰੇਟ ਨੇ, ਤੇ ਜ਼ੋਹਰਾਨ ਮਮਦਾਨੀ ਦਾ ਪਰਿਵਾਰ ਜਾਂ ਪਿੱਛੋਂ ਅਸੀਂ ਗੱਲ ਕਰੀਏ ਤਾਂ ਉਹ ਠੀਕ ਹੈ ਕਿ ਥੋੜ੍ਹਾ ਖੱਬੇ ਪੱਖੀ ਝੁਕਾਅ ਹੈ, ਤੇ ਪ੍ਰੈਜ਼ੀਡੈਂਟ ਟਰੰਪ ਵੀ ਲਗਾਤਾਰ ਇਹ ਬਿਆਨ ਦਿੰਦੇ ਰਹੇ ਨੇ ਕਿ ਜ਼ੋਹਰਾਨ ਮਮਦਾਨੀ ਜਾਂ ਡੈਮੋਕਰੇਟ ਪਾਰਟੀ ਹੈ ਜਿਹੜੀ ਉਹ ਖੱਬੇ ਪੱਖੀ ਹੈ, ਕਾਮਰੇਡੀ ਵਿਚਾਰਧਾਰਾ ਨੂੰ ਅਪਣਾਈ ਹੋਈ ਹੈ ਤੇ ਅਮਰੀਕਾ ਦੇ ਵਿੱਚ ਇਹ ਗੜਬੜ ਪੈਦਾ ਕਰ ਸਕਦੇ ਨੇ। ਇਹਦੀਆਂ ਜੜ੍ਹਾਂ ਜੇ ਫਰੋਲਣੀਆਂ ਹੋਣ ਡੂੰਘੀਆਂ ਤਾਂ ਉਹ ਉੱਧਰ ਆਪਾਂ ਬਾਅਦ ਦੇ ਵਿੱਚ ਜਾਵਾਂਗੇ, ਪਰ ਪਿਛਲੇ ਦਿਨਾਂ 'ਚ ਅਸੀਂ ਇੱਕ ਭਾਰਤੀ ਜੋ ਵਿੱਚ ਦਾਖਲ ਹੋ ਕੇ ਅਮਰੀਕਾ ਦੇ ਅੰਦਰ ਸੋਸ਼ਲਿਜ਼ਮ ਅਤੇ ਕੈਪੀਟਲਿਜ਼ਮ ਦੇ ਦਰਮਿਆਨ ਲੋਕਾਂ ਨੂੰ ਅਸੀਂ ਦੱਸਾਂਗੇ ਕਿ ਤੁਹਾਨੂੰ ਦੋਵਾਂ ਚੋਂ ਕਿਹੜਾ ਵਧੀਆ ਲੱਗਿਆ, ਤੇ ਲੋਕ ਵੰਡੇ ਜਾਣਗੇ, ਤੇ ਇਸ ਤਰੀਕੇ ਨਾਲ ਅਮਰੀਕਾ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਤੇ ਰਫੜ ਪੈਦਾ ਹੋਊਗਾ, ਜਿਹਦੇ ਨਾਲ ਅਮਰੀਕਾ ਦੇ ਵਿੱਚ, ਅਮਰੀਕਾ ਦੇ ਅੰਦਰ ਲੋਕਾਂ ਦੇ ਵਿੱਚ ਕਹਾਂਗੇ ਕਿ ਬਦਅਮਨੀ ਫੈਲੂਗੀ, ਲੋਕ ਇੱਕ ਦੂਜੇ ਤੇ ਯਕੀਨ ਨਹੀਂ ਕਰਨਗੇ, ਲੋਕ ਇੱਕ ਦੂਜੇ ਨੂੰ ਕੁੱਟਣਗੇ, ਮਾਰਨਗੇ, ਟਕਰਾਅ ਪੈਦਾ ਹੋਊਗਾ, ਤੇ ਉਸ ਟਕਰਾਅ ਦੇ ਵਿੱਚੋਂ ਜਿਹੜੀਆਂ ਦੁਨੀਆ ਦੀਆਂ ਦੂਜੀਆਂ ਤਾਕਤਾਂ ਨੇ ਜਿਹੜੀਆਂ ਅਮਰੀਕਾ ਦੇ ਨਾਲ ਮੁਕਾਬਲੇ ਤੇ ਨੇ ਇਸ ਵੇਲੇ, ਸੋ ਉਹ ਕੀ ਹੈ ਕਿ ਫਾਇਦਾ ਚੁੱਕਣਗੀਆਂ।